ਜੋ ਇਹ ਸਾਡਾ ਦਰਵਾਜ਼ਾ, ਇਹ ਸੌ ਸਵਾ ਸੌ ਸਾਲ ਤੋਂ ਪਹਿਲਾਂ ਦਾ ਸਾਡੇ।
ਆਪਾਂ ਪਹੁੰਚ ਗਏ ਜੀ ਪਿੰਡ ਗਾਜੇਵਾਸ। ਤੇ ਗਾਜੇਵਾਸ ਵੀ ਇੱਕ ਪੁਰਾਣਾ ਪ੍ਰਾਚੀਨ ਦਰਵਾਜ਼ਾ, ਸੌ ਸਾਲ। ਇੱਥੋਂ ਦੋ ਸੜਕਾਂ ਜਾ ਰਹੀਆਂ ਨੇ, ਇੱਕ ਪਿੰਡ ਨਮਾਦਾ ਨੂੰ ਜਿੱਥੇ ਬਹੁਤ ਵੱਡਾ ਮੇਲਾ ਲੱਗਦਾ ਹੁੰਦਾ, ਤੇ ਆਪਾਂ ਚੱਲਾਂਗੇ ਜੀ ਪਿੰਡ ਗਾਜੇਵਾਸ ਦੇ ਅੰਦਰ ਨੂੰ ਜੀ। ਤੇ ਬਾਈ ਜੀ ਇੱਕ ਸਾਈਕਲ ਤੋਂ ਆ ਰਹੇ ਨੇ ਜੀ, ਇਹ ਇੱਕ ਆਪਣਾ ਕੰਮ ਕਾਰ ਕਰਕੇ ਆ ਰਹੇ ਨੇ। ਗਰਮੀ ਬਹੁਤ ਹੈ ਜੀ। ਤੇ ਪਿੰਡ ਦੇ ਨਾਲ ਇਹ ਪਾਣੀ ਦੀ ਨਿਕਾਸੀ ਵਾਸਤੇ ਦੋ ਪਹਿਲਾਂ ਛੱਪੜ ਹੁੰਦੇ ਸੀ, ਹੁਣ ਇਹ ਪੱਕੇ ਕਰੇ ਹੋਏ ਨੇ। ਤੇ ਸਾਹਮਣੇ ਆਪਾਂ ਨੂੰ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ, ਦਰਵਾਜ਼ਾ ਦਿਖ ਰਿਹਾ ਹੈ ਜੀ। ਤੇ ਦਰਵਾਜ਼ੇ ਦੇ ਨਾਲ ਇੱਕ ਹਨੂੰਮਾਨ ਜੀ ਦਾ ਮੰਦਿਰ ਹੈ। ਪਹਿਲਾਂ ਜਿਹੜਾ ਪਿੰਡ ਹੁੰਦਾ ਸੀ ਉਹ ਦਰਵਾਜ਼ੇ ਦੇ ਅੰਦਰ ਹੁੰਦਾ ਸੀ, ਟਾਈਮ ਦੇ ਹਿਸਾਬ ਨਾਲ ਬਦਲ ਗਏ। ਤੇ ਦਰਵਾਜ਼ੇ ਦੇ ਉੱਪਰ ਲਿਖਿਆ ਹੋਇਆ ਜੀ ਪੱਤੀ ਧਾਲੀਵਾਲ, ਤੇ ਆਪਾਂ ਦਰਵਾਜ਼ੇ ਦੇ ਅੰਦਰ ਦੀ ਹੋ ਕੇ ਜਾਵਾਂਗੇ। ਇਹ ਨਾਲ ਇੱਕ ਥਾਈ ਬਣੀ ਹੋਈ ਹੈ ਜੀ, ਬੈਠਣ ਵਾਸਤੇ ਵਧੀਆ ਜਗ੍ਹਾ ਹੈ ਜੀ। ਕਹਿੰਦੇ ਇੱਥੇ ਇੱਕ ਤਖਤਪੋਸ਼ ਪਿਆ, ਉਹ ਵੀ ਸੌ ਸਾਲ ਤੋਂ ਉੱਪਰ ਪੁਰਾਣਾ ਹੈ ਜੀ। ਪਿੰਡ ਦੇ ਬਜ਼ੁਰਗ ਬੈਠੇ ਨੇ, ਇਹਨਾਂ ਤੋਂ ਆਪਾਂ ਦਰਵਾਜ਼ੇ ਬਾਰੇ ਤੇ ਉਹ ਤਖਤਪੋਸ਼ ਬਾਰੇ ਵੀ ਕਿਹਨੇ ਤੇ ਕਿਉਂ ਬਣਵਾਏ ਸੀ। ਕਹਿੰਦੇ ਦਸ ਫੁੱਟ ਤੋਂ ਜ਼ਿਆਦਾ ਲੰਬਾਈ ਹੈ ਤਖਤਪੋਸ਼ ਦੀ। ਜਾਣਕਾਰੀ ਵੀ ਲਵਾਂਗੇ ਬਜ਼ੁਰਗਾਂ ਤੋਂ ਦਰਵਾਜ਼ੇ ਬਾਰੇ ਵੀ ਤੇ ਤਖਤਪੋਸ਼ ਬਾਰੇ ਵੀ। ਤੇ ਆਪਾਂ ਇੱਕ ਵਾਰੀ ਦਰਵਾਜ਼ੇ ਦੇ ਵਿੱਚ ਦੀ ਫਿਰ ਜਾਂਦੇ ਹਾਂ, ਫਿਰ ਆਪਾਂ ਆਰਾਮ ਨਾਲ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ। ਇੱਕ ਬਜ਼ੁਰਗ ਬਾਹਰ ਵੀ ਬੈਠੇ ਨੇ। ਮੈਂ ਸਨਕੀ ਘੁਮੱਕੜੀ ਅੱਜ ਪਹੁੰਚਿਆ ਜੀ ਪਿੰਡ ਆਪਾਂ ਗਾਜੇਵਾਸ, ਤੇ ਮੇਰੇ ਪਿੱਛੇ ਇੱਕ ਹੋਰ ਦਰਵਾਜ਼ਾ ਦੇਖ ਰਹੇ ਹੋ। ਦਰਵਾਜ਼ਿਆਂ ਦੀ ਲੜੀ ਦੇ ਵਿੱਚ ਪਿੰਡ ਗਾਜੇਵਾਸ ਦਾ ਦਰਵਾਜ਼ਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਉੱਨੀ ਸੌ ਸਤਾਨਵੇਂ ਵਿੱਚ ਰਿਪੇਅਰ ਕਰਾ ਕੇ, ਰੰਗ ਰੋਗਨ ਕਰਾ ਕੇ ਇਹਨੂੰ ਦੁਬਾਰਾ ਰੈਨੋਵੇਸ਼ਨ ਕਰਵਾਈ ਗਈ ਹੈ ਨਵੀਂ ਦਿੱਖ ਦੇਣ ਵਾਸਤੇ। ਦਰਵਾਜ਼ੇ ਦੇ ਹਜੇ ਪੱਲੇ ਵੀ ਬਿਲਕੁਲ ਸਹੀ ਨੇ, ਇਹਨਾਂ ਨੂੰ ਵੀ ਦੁਬਾਰਾ ਤੋਂ ਰਿਪੇਅਰ ਕਰਾ ਕੇ ਸਾਈਡਾਂ ਤੇ ਗੇਟ ਲਾ ਕੇ ਕਮਰਾ ਬਣਾਇਆ ਜਾਂਦਾ ਹੈ। ਤੇ ਸ਼ਹੀਦ ਭਗਤ ਸਿੰਘ ਦੀ ਫੋਟੋ, ਭਗਤ ਧੰਨਾ। ਤੇ ਦਰਵਾਜ਼ੇ ਤੋਂ ਬਾਹਰ ਵੀ ਆਉਂਦੇ ਜੀ ਆਪਾਂ। ਪਿਛਲੇ ਪਾਸੇ ਪੌੜੀ ਚੜ੍ਹਦੀ ਹੈ ਉੱਪਰ ਜਾਣ ਵਾਸਤੇ। ਬਹੁਤ ਸੋਹਣੀ ਲੋਕੇਸ਼ਨ। ਤੇ ਇਹ ਪਿੰਡ ਅੰਦਰ ਜੀ, ਨਾਲੇ ਬਰਗਦ ਦੇ ਪੇੜ। ਤੇ ਕਮਾਲ ਦੀ ਚੀਜ਼ ਇਹ ਹੈ ਜੀ, ਪਿੰਡ ਦੇ ਵਿੱਚ ਇੱਕ ਅਜੀਬ ਚੀਜ਼ ਸਾਨੂੰ ਹੋਰ ਦੇਖਣ ਨੂੰ ਮਿਲੀ ਹੈ, ਪਿੰਡ ਦਾ ਇੱਕ ਪੁਰਾਣਾ ਤਖਤਪੋਸ਼, ਉਹ ਵੀ ਆਪਾਂ ਜ਼ਰੂਰ ਦਿਖਾਵਾਂਗੇ। ਇਹ ਚੀਜ਼ ਸ਼ਾਇਦ ਤੁਸੀਂ ਕਿਸੇ ਨੇ ਨਹੀਂ ਦੇਖੀ ਹੋਣੀ ਜੀ। ਮੇਰੇ ਖਿਆਲ ਲਗਭਗ ਤਿੰਨ ਸਾਢੇ ਤਿੰਨ ਫੁੱਟ ਉੱਚਾ
ਬਹੁਤ ਵੱਡਾ ਤਖਤਪੋਸ਼ ਹੈ। ਹੁਣ ਜੇ ਤੁਸੀਂ ਕਹੋ ਵੀ ਇਹਦੇ ਇੱਕ ਬੰਦਾ ਪੈ ਸਕਦਾ ਤਾਂ ਨਹੀਂ, ਘੱਟੋ ਘੱਟ ਇਹ ਬਾਰਾਂ ਤੋਂ ਪੰਦਰਾਂ ਫੁੱਟ ਲੰਬਾ ਹੈ, ਛੇ ਪੰਜ ਤੋਂ ਛੇ ਫੁੱਟ ਚੌੜਾ ਅਤੇ ਪੰਦਰਾਂ ਫੁੱਟ ਲੰਬਾ। ਇਹਨੂੰ ਆਪਾਂ ਅੱਜ ਦੇ ਟਾਈਮ 'ਚ ਬੈੱਡ ਕਹਿ ਸਕਦੇ ਹਾਂ ਜਾਂ ਤਖਤਪੋਸ਼ ਕਹਿ ਸਕਦੇ ਹਾਂ। ਬਹੁਤ ਸੋਹਣਾ ਬਣਿਆ ਹੋਇਆ ਪੁਰਾਣੇ ਡਿਜ਼ਾਈਨ ਦਾ, ਇਹ ਵੀ ਸ਼ਾਇਦ ਸਦੀ ਪੁਰਾਣਾ ਹੋ ਸਕਦਾ ਹੈ। ਪਿੰਡ ਵੱਲੋਂ ਆਪਾਂ ਜਾਣਕਾਰੀ ਵੀ ਲਵਾਂਗੇ ਜੀ। ਅਤੇ ਇਹਦੇ ਉੱਪਰ ਵੀ ਜਾ ਰਿਹਾ ਜੀ ਪੌੜੀਆਂ। ਪੌੜੀ ਦੇਖੋ ਜੀ, ਕਿਆ ਛੋਟੀ ਛੋਟੀ ਪੌੜੀਆਂ ਨੇ ਵੀ ਸਿੰਗਲ ਬੰਦਾ ਮਸਾਂ ਹੀ ਚੜ੍ਹਦਾ ਜੀ। ਅਤੇ ਇੱਕ ਕਮਰਾ ਇਹ ਹੈ ਜੀ, ਇਹ ਵੀ ਉਹ ਪੁਰਾਣੇ ਟਾਈਮ ਦੀ ਬਣੀ ਹੋਈ ਹੈ, ਡਾਟ ਪਾਈ ਹੋਈ ਹੈ, ਜਿਹਨੂੰ ਨੌਜਵਾਨਾਂ ਵਾਸਤੇ ਫਿਟਨੈਸ ਐਕਸਰਸਾਈਜ਼ ਕਰਨ ਵਾਸਤੇ ਵਰਤੋਂ ਲਈ ਲਿਆਂਦਾ ਜਾਵੇ। ਅਤੇ ਹੁਣ ਆਪਾਂ ਥੱਲੇ ਚੱਲ ਕੇ ਜਾਣਕਾਰੀ ਵੀ ਲਵਾਂਗੇ।
ਮੇਰਾ ਨਾਮ ਗੁਰਸੁੰਦਰ ਸਿੰਘ ਹੈ ਜੀ।
ਹਾਂਜੀ,
ਮੈਂ ਪਿੰਡ ਗਾਜੇਵਾਸ ਦਾ ਰਹਿਣ ਵਾਲਾ।
ਠੀਕ ਹੈ ਜੀ।
ਜੋ ਇਹ ਸਾਡਾ ਦਰਵਾਜ਼ਾ ਇਹ ਸੌ ਸਵਾ ਸੌ ਸਾਲ ਤੋਂ ਪਹਿਲਾਂ ਦਾ ਤਾਂ ਸਾਡੇ ਬਜ਼ੁਰਗ ਦੱਸਦੇ ਨੇ, ਸਾਨੂੰ ਵੀ ਨਹੀਂ ਪਤਾ ਹੈਗਾ ਵੀ ਕਦੋਂ ਕਦਾ ਬਣਿਆ ਹੋਇਆ ਹੈ ਜੀ। ਬਹੁਤ ਪੁਰਾਣਾ ਥਾਈ ਤੇ ਦਰਵਾਜ਼ਾ ਇਕੱਠੇ ਨੇ, ਪੁਰਾਣੀ ਤਖਤ ਪੋਸ ਆ ਉਰੇ ਤੇ ਬੜਾ ਯੂਥ ਨੇ ਇਹਨੂੰ ਸਾਂਭ ਕੇ ਰੱਖਿਆ।
ਹਾਂਜੀ,
ਪਹਿਲਾਂ ਇਹਨਾਂ ਬਾਲਿਆਂ ਤੇ ਸੀ ਤੇ ਹੁਣ ਇਹਦਾ ਲੈਟਰ ਪਾਇਆ ਉੱਨੀ ਸੌ ਸਤਾਨਵੇਂ ਚ ਸਤਾਨਵੇਂ ਚ ਇਹਦੀ ਰਿਪੇਅਰ ਕਰੀ ਆ ਵੀ ਆਪਾਂ ਨੇ ਇਹ ਉਵੇਂ ਜਿਹੇ ਕੇ ਥਾਈ ਉਵੇਂ ਜਿਹੇ ਕੇ ਦਰਵਾਜ਼ਾ, ਦੋਏ ਚੀਜ਼ਾਂ ਸਾਂਭ ਕੇ ਰੱਖੀਆਂ ਨੇ।
ਉੱਨੀ ਸੌ ਸਤਾਨਵੇਂ ਤੇ ਉਸ ਤੋਂ ਪਹਿਲਾਂ ਕੀ ਇਹ ਇਸੇ ਤਰ੍ਹਾਂ ਹੀ ਸੀਗਾ ਜੀ?
ਇਸੇ ਤਰ੍ਹਾਂ ਤੀ ਪਹਿਲਾਂ ਜੋ ਸਾਡਾ ਪਿੰਡ ਤੀ ਸਾਰਾ ਦਰਵਾਜ਼ੇ ਦੇ ਅੰਦਰ ਰਹਿੰਦਾ ਤੀ, ਇਹਦੇ ਵਿੱਚ ਵੱਡੇ ਗੇਟ ਨਹੀਂ ਲੱਗੇ, ਉਹਦੇ ਵਿੱਚ ਮੋਰੀ ਤੀ। ਜਦੋਂ ਡਾਕੂ ਵਗੈਰਾ ਆਉਂਦੇ ਤੇ ਨਾ ਰਾਤ ਨੂੰ ਇਹਨੂੰ ਕੁੰਡਾ ਲੱਗਦਾ ਤੀ ਤੇ ਮੋਰੀ ਵਿੱਚ ਦੀ ਪਿੰਡ ਦਾ ਬੰਦਾ ਅੰਦਰ ਐਂਟਰੀ ਕਰਦਾ ਤੀ, ਤਾਂ ਕਿ ਵੀ ਡਾਕੂ ਵਗੈਰਾ ਜਾਂ ਚੋਰੀ ਚੋਰ ਵਗੈਰਾ ਨਾ ਅੰਦਰ ਆ ਸਕਣ। ਹਾਂ, ਇਕੱਲੇ ਬੰਦਾ ਅੰਦਰ ਵੜਦਾ ਤੀ ਰਾਤ ਨੂੰ।
ਦਰਵਾਜ਼ਾ ਦੇਖਿਆ ਜੀ, ਹੁਣ ਆਪਾਂ ਚੱਲ ਪਏ ਅਗਲੇ ਪਿੰਡ। ਇਹ ਹੈ ਜੀ ਆ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਅਤੇ ਦੀਵਾਰ ਦੀ ਪੇਂਟਿੰਗ ਬਹੁਤ ਸੋਹਣੀ ਹੋਈ ਵੀ ਹੈ। ਅਤੇ ਨਾਲ ਹੀ ਹੈ ਜੀ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ, ਛੋਟੇ ਬੱਚਿਆਂ ਦਾ ਸਕੂਲ ਹੈ, ਇਹਦੇ ਵੀ ਕੰਧਾਂ 'ਤੇ ਪੇਂਟਿੰਗ ਹੋਈ ਹੈ। ਇੱਧਰਲੇ ਪਾਸੇ ਆ ਗਿਆ ਜੀ ਮੰਦਰ ਜੀ, ਮੰਦਰ ਕਦੇ ਕਰੋ ਦਰਸ਼ਨ। ਅਤੇ ਨਾਲ ਹੀ ਡੇਰਾ ਬਾਬਾ ਬਾਲਾ ਦਾਸ ਜੀ। ਇੱਥੋਂ ਦੋ ਸੜਕਾਂ ਹੋ ਗਈਆਂ ਜੀ, ਇੱਕ ਸੜਕ ਚਲੀ ਗਈ ਜੀ ਪਿੰਡ ਨਮਾਦਾ, ਜਿੱਥੇ ਬਹੁਤ ਵੱਡਾ ਮੇਲਾ ਲੱਗਦਾ ਹੈ ਜੀ, ਅਤੇ ਇੱਕ ਸੜਕ ਚਲੀ ਗਈ ਜੀ ਬੰਗਲਾ ਕੋਠੀ ਹੁੰਦੇ ਹੋਏ ਪਿੰਡ ਬਿਸ਼ਨਪੁਰਾ, ਕਾਨਗੜ੍ਹ, ਸਮਾਣਾ। ਅਤੇ ਆਪਾਂ ਚੱਲੇ ਹਾਂ ਜੀ ਪਿੰਡ ਬਿਸ਼ਨਪੁਰਾ ਵਾਲੀ ਸੜਕ 'ਤੇ। ਬਿਸ਼ਨਪੁਰਾ ਹੁੰਦੇ ਹੋਏ ਆਪਾਂ ਜਾਵਾਂਗੇ ਜੀ ਸਮਾਣੇ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਆਪਣੇ ਸੁਝਾਅ ਦਿਓ, ਜੇ ਵੀਡੀਓ ਨਹੀਂ ਵੀ ਚੰਗੀ ਲੱਗੀ ਤਾਂ ਕਮੈਂਟ ਰਾਹੀਂ ਦੱਸੋ ਇਹਦੇ 'ਚ ਕਿਹੜੀ ਕਿਹੜੀਆਂ ਗਲਤੀਆਂ ਨੇ, ਤਾਂ ਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਸੁਧਾਰ ਸਕੀਏ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਪੁਰਾਣੀ ਲੋਕੇਸ਼ਨ, ਇਮਾਰਤ ਜਿਹੜੀ ਹੋਏਗੀ ਇਤਿਹਾਸਕ ਹੋਏਗੀ, ਵੀਡੀਓ ਹੋਏਗੀ ਨਵੀਂ। ਤਬ ਤੱਕ ਕੇ ਲਈ ਜੈ।